ਗੱਲਾਂ ਸੱਚੀਆਂ ਸੁਣਾਵਾਂ, ਪਾਣੀ ਪਾਣੀ ਹੁੰਦਾ ਜਾਵਾਂ। ਸਿੱਖ ਕਿਹੜੇ ਕਿਹੜੇ ਕਰਮ ਕਮਾਈ ਜਾਂਦੇ ਨੇ, ਹੋਰ ਦੂਸਰਾ ਨ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨ ਕੋਈ। ਬਾਣੀ ਪੜ੍ਹੀ ਜਾਂਦੇ ਨੇ, ਗਮ ਕਰੀ ਜਾਂਦੇ ਨੇ, ਨਾਲੇ ਮੜ੍ਹੀਆਂ ਤੇ ਦੀਵੇ ਵੀ ਜਗਾਈ ਜਾਂਦੇ ਨੇ, ਹੋਰ ਦੂਸਰਾ ਨ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨ ਕੋਈ। ਗਲੀਂ ਪਾਏ ਗਾਤਰੇ, ਭੱਜੇ ਜਾਣ ਜਾਤਰੇ, ਬਾਣੀ ਕਹਿੰਦੀ ਕੀ ਹੈ, ਸੱਚ ਨੂੰ ਛੁਪਾਈ ਜਾਂਦੇ ਨੇ, ਹੋਰ ਦੂਸਰਾ ਨ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨ ਕੋਈ। ਰਿਹਾ ਕੋਈ ਨਾ ਅਸੂਲ, ਕਹਿੰਦੇ ਖਾਣੇ ਕੈਪਸੂਲ, ਟੀਕੇ ਨਸ਼ਿਆਂ ਦੇ ਨਾੜਾਂ 'ਚ ਲਵਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਅਖੰਡ ਪਾਠ ਕਰਵਾਉਣ, ਨਾਲੇ ਜੋਤ ਵੀ ਜਗਾਉਣ, ਨਾਰੀਅਲ ਕੁੱਜੇ ਤੇ ਟਿਕਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਕੇਸ ਕਤਲ ਕਰਾਉਣ, ਕੰਨੀਂ ਵਾਲੀਆਂ ਵੀ ਪਾਉਣ, ਬਾਣੀ ਧੁਰ ਕੀ ਨਾ ਗਾਉਣ, ਗੀਤ ਗਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਨਵਾਂ ਮੋੜ ਲਿਆ ਮੋੜ, ਲੱਗੀ ਦਾਜ ਵਾਲੀ ਦੌੜ, ਤਿੰਨ ਗੱਡੀ ਤੇ ਪੈਲੀ ਗਹਿਣੇ ਪਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਕੀਤਾ ਅੰਮ੍ਰਿਤ ਪਾਨ, ਪਾਈ ਵੱਡੀ ਕਿਰਪਾਨ, ਕਬਰਾਂ ਤੇ ਸੀਸ ਝੁਕਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਜਿੱਤ ਪੀਤੇ ਮਤ ਦੂਰ, ਕੰਮ ਕਰਨੇ ਜ਼ਰੂਰ, ਪੀ ਕੇ ਭੰਗ ਤੇ ਸਮੈਕ ਸੂਟੇ ਲਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਆਵ ਭੇਜੋ ਟਕਸਾਲੀ, ਸਾਣ ਬਣ ਜੇ ਨਿਰਾਲੀ, ਸਮਾਂ ਕੀਮਤੀ ਐ ਕੂਕਰਾ ਗਵਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ। ਸਿੱਖ ਸਿੱਖੀ ਦੀਆਂ ਧੱਜੀਆਂ ਉਡਾਈ ਜਾਂਦੇ ਨੇ, ਹੋਰ ਦੂਸਰਾ ਨਾ ਕੋਈ।